ਅੱਜ ਸਵੇਰੇ ਆਈ ਤੇਜ਼ ਬਾਰਿਸ਼ ਦੇ ਕਾਰਨ ਜਿੱਥੇ ਖੇਤਾਂ 'ਚ ਪਾਣੀ ਪਾਣੀ ਦਿਖਾਈ ਦੇ ਰਿਹਾ, ਉੱਥੇ ਹੀ ਗਰੀਬ ਲੋਕਾਂ ਤੇ ਵੀ ਇਹ ਮੀਂਹ ਕਹਿਰ ਵੜ ਕੇ ਵਾਪਰਿਆ ਹੈ। ਘਟਨਾ ਪਿੰਡ ਗਹਿਰੀ ਦੀ ਦੱਸੀ ਜਾ ਰਹੀ ਹੈ ਕਿ ਇੱਕ ਗਰੀਬ ਪਰਿਵਾਰ ਦੀ ਛੱਤ ਮੀਂਹ ਦੇ ਕਾਰਨ ਡਿੱਗੀ, ਜਿਸ ਕਾਰਨ ਸਵਰਨ ਸਿੰਘ ਪੁੱਤਰ ਭਾਗ ਸਿੰਘ ਦੀ ਇਹ ਕਲੋਨੀ ਡਿੱਗੀ ਤੇ ਜਿਸ ਦੇ ਵਿੱਚ ਹਰਪਾਲ ਸਿੰਘ ਪੁੱਤਰ ਸਵਰਨ ਸਿੰਘ ਮਲਬੇ ਦੇ ਥੱਲੇ ਦੱਬ ਗਿਆ ਤੇ ਜਿਸ ਨੂੰ ਬੜੀ ਮੁਸ਼ੱਕਤ ਦੇ ਨਾਲ ਪਿੰਡ ਦੇ ਲੋਕਾਂ ਨੇ ਬਾਹਰ ਕੱਢਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਆਈ ਤੇਜ਼ ਬਾਰਿਸ਼ ਦੇ ਕਾਰਨ ਉਹਨਾਂ ਦੇ ਮਕਾਨ ਦੀ ਛੱਤ ਡਿੱਗੀ, ਜਿਸ ਕੇ ਕਾਰਨ ਪਰਿਵਾਰਕ ਮੈਂਬਰ ਛੱਤ ਦੇ ਹੇਠਾਂ ਧੱਸ ਗਏ ਤੇ ਪਿੰਡ ਵਾਸੀਆਂ ਨੇ ਬੜੀ ਮੁਸ਼ਕਲ ਦੇ ਨਾਲ ਕੱਢਿਆ। ਦੱਸਣਯੋਗ ਹੈ ਕਿ ਕਈ ਦਿਨਾਂ ਤੋਂ ਅੱਤ ਦੀ ਪੈ ਰਹੀ ਗਰਮੀ ਤੋਂ ਬਾਅਦ ਅੱਜ ਜਦ ਸਵੇਰ ਬਾਰਿਸ਼ ਨੇ ਚਾਹੇ ਮੌਸਮ ਵਿੱਚ ਤਬਦੀਲੀ ਲਿਆਂਦੀ ਹੈ, ਪਰ ਨੀਵੀਆਂ ਥਾਵਾਂ ਤੇ ਪਾਣੀ ਭਰ ਗਿਆ ਤੇ ਗਰੀਬ ਲੋਕਾਂ ਦੇ ਮਕਾਨ ਡਿੱਗਣ ਦੀ ਵੀ ਸਮਾਚਾਰ ਸਾਹਮਣੇ ਆਇਆ। ਪਿੰਡ ਗਹਿਰੀ ਦੀ ਕਲੋਨੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਆ ਤੁਸੀਂ ਵੀ ਸੁਣ ਲਿਓ।
ਅੱਜ ਜਦੋਂ ਸਵੇਰ 6 ਵਜੇ ਮੀਂਹ ਪੈ ਰਿਹਾ ਸੀਗਾ, ਮੇਰੇ ਘਰ ਦੇ ਅੰਦਰ ਵਾਰ-ਵਾਰ ਤੋਂ ਆਉਂਦੇ ਸੀ, ਉਹਨਾਂ ਨੂੰ ਮੈਂ ਰੋਕਿਆ ਵੀ ਤੂੰ ਨਾ ਜਾਓ। ਤੇ ਰੋਕਦਿਆਂ ਰੋਕਦਿਆਂ ਤੇ ਮੈਂ ਇਹਨੂੰ ਕਹਿੰਦਾ ਵੀ ਚੱਲ ਵੀ ਆਪਣਾ ਕੱਪੜੇ ਕੱਢ ਲਿਆ ਜਾ ਕੇ ਉੱਥੇ ਹੀ ਪਈ ਜਿਹੜੀ। ਕੱਪੜੇ ਚੱਕਣ ਆਇਆ ਤੇ ਉਹਨੇ ਦੇ ਵਿੱਚ ਹੀ ਮੇਰੇ ਉੱਤੇ ਛੱਤ ਆ ਗਈ।
ਤੇ ਕਿੰਨੇ ਜਾਣਿਆਂ ਨੇ ਤੁਹਾਨੂੰ ਬਚਾਇਆ?
ਮੈਨੂੰ ਘੱਟੋ ਘੱਟ 12 ਜਣੇ ਨੇ ਬਾਹਰ ਕੱਢਿਆ ਜੀ, 13 ਜਣੇ ਨੇ।
ਹੁਣ ਕੀ ਮੰਗ ਕਰਦੇ ਆਪਾਂ?
ਮੰਗ ਇਹੀ ਹੈ ਜੀ, ਇੱਥੇ ਆਪਾਂ ਨੂੰ ਇਨਸਾਫ ਮਿਲੇ ਜੀ, ਬਾਕੀ ਇਹਨਾਂ ਦਾ ਕੋਈ ਉੱਤਾ ਕੀਤਾ ਜਾਵੇ। ਸਾਨੂੰ 25 ਸਾਲ ਹੋ ਗਏ ਇੱਥੇ ਵੋਟਾਂ ਨਾ ਸਾਨੂੰ ਪੰਚਾਇਤ ਵੱਲੋਂ ਥਾਂ ਦਿੱਤਾ ਗਿਆ ਤੇ ਨਾ ਕੋਈ ਸਾਡੇ ਕੋਲ ਉਪਰਾਲਾ ਹੋਇਆ ਇੱਥੇ ਜੀ। ਬਾਪੂ ਜਦੋਂ ਲੈ ਕੇ ਆਏ ਨਿੱਕੇ ਨਿੱਕੇ ਸਾਨੂੰ ਇੱਥੇ ਜ਼ਿਮੀਂਦਾਰਾਂ ਲੱਗਿਆ ਸੀਗਾ, ਉਦੋਂ ਦੇ ਵੋਟਾਂ ਪਾ ਰਹੇ ਆ, ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ। ਨਾ ਸਾਨੂੰ ਇੱਥੇ 5 ਮਰਲੇ ਤੱਕ ਜਗ੍ਹਾ ਵੀ ਨਹੀਂ ਕੱਟ ਕੇ ਦਿੱਤੀ ਗਈ। ਜਦੋਂ ਵੋਟਾਂ ਹੁੰਦੀਆਂ ਉਦੋਂ ਆ ਕੇ ਕਹਿੰਦੇ ਤੁਹਾਨੂੰ ਇੱਥੇ ਗਰਾਂਟਾਂ ਦੇਵਾਂਗੇ, ਉਹ ਸਾਰਾ ਕੁਝ ਹੋਊਗਾ।
ਕੁਝ ਨਹੀਂ ਮਿਲਿਆ।
ਅਜੇ ਤੱਕ ਕੁਝ ਨਹੀਂ ਮਿਲਿਆ।
हाँ जी, ਮੈਨੂੰ जगह चाहती है, मकान चाहते हैं। ਇਹ ਪੁਰਾਣੀ ਛੱतें हैं, ਸਾਰੀ ਡਿੱਗੀ ਜਾਂਦੀ। ਮਸਾਂ ਬੰਦੇ ਨੂੰ ਬਚਾਇਆ, ਮਸਾਂ ਕੱਢਿਆ। ਰਾਤ ਨੂੰ ਛੱਤ ਡਿੱਗ ਪਈ ਨੀਚੇ, ਮਸਾਂ ਕੱਢਿਆ ਹੈਗਾ। ਮੈਨੂੰ ਜਗ੍ਹਾ ਚਾਹਤੀ, ਮਕਾਨ ਚਾਹਤਾ ਬਣੇ।
ਸੱਟਾਂ ਕਿੰਨੇ ਕੁ ਮੁੰਡੇ ਦੇ?
ਬਾਬਾ ਸੱਟੇ हैं, ਬਾਬਾ ਸੱਟੇ हैं।
ਠੀਕ ਹੈ, ਉਂਝ ਠੀਕ ਹੈ ਮੁੰਡਾ?
ਹੂੰ, ਠੀਕ ਹੈਗਾ, ਛਿੱਲਿਆ ਪਿਆ ਸਾਰਾ ਕੁਝ।